ਜਿਹੜੇ ਜਿਹੜੇ ਬੱਚੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ 10ਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ +2 ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਨੂੰ ਸਨਮਾਨਿਤ ਕੀਤਾ 21,000 ਰੁਪਏ ਦੀ ਸਨਮਾਨਤ ਰਾਸ਼ੀ ਇੱਕ ਟਰੋਫੀ ਪ੍ਰਸ਼ੰਸਾ ਪੱਤਰ ਦੇ ਕੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾਂ ਪੰਜਾਬ ਚੋਂ ਟੌਪ 10 ਸੀਗੇ ਉਹਨਾਂ ਨੂੰ ਵੀ ਘਰੇ ਬਲਾ ਪੰਜਾਬ ਚੋਂ ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲੇ ਚੋਂ ਵੀ ਟੌਪ ਕੀਤਾ ਹੈ ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰ ਲੈ ਗਏ ਨੇ ਸੋ ਬੜੀ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ ਅੱਜ ਤੁਸੀਂ ਦੇਖਿਆ ਹੁਣਾ ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਤ ਕਰਿਓ ਉਹਨਾਂ ਨਾਲ ਸਾਰੇ ਨਾ ਤੇ ਪਿੰਡਾਂ ਛੋਟੇ ਛੋਟੇ ਪਿੰਡਾਂ ਚੋਂ ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟਾਪਰ ਨੇ 99.999.799.3 ਤੱਕ ਦਾ ਕੰਪੀਟੀਸ਼ਨ ਲੈ ਕੇ ਅੱਜ ਬੱਚੇ ਬਹੁਤ ਖੁਸ਼ ਨੇ ਉਹਨਾਂ ਦੇ ਪੇਰੈਂਟਸ ਆਏ ਨੇ ਸੰਸਾ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ ਸੋ ਧੰਨਵਾਦ ਵੀ ਕਰਕੇ ਗਏ ਨੇ ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਆ ਓਵਰ ਆਲ ਐਜੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੇ ਸਾਡੇ ਰਿਜ਼ਲਟ ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਕਿ ਸਾਡੇ ਬੱਚੇ ਪੜਨ ਪੜ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ ਕੋਈ ਆ ਕੋਈ ਆਈਐਸ ਬਣਨਾ ਚਾਹੁੰਦਾ ਕੋਈ ਫੌਜ ਜਾਣਾ ਚਾਹੁੰਦਾ ਕੋਈ ਸਪੋਰਟਸਵਲ ਜਾ ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ 99 ਬਣ ਕੇ ਮੌਕਾ ਦੇਊਗੀ ਉਡਣ ਦਾ ਤੇ ਉਡਾਰੀਆਂ ਅੰਬਰਾਂ ਚੋਂ ਮਾਰ ਲਾ ਸਕਦੇ ਸਿੱਖਿਆ ਦਾ ਅਸਰ ਦੇਖਣ ਦੀ ਦੱਸਰ ਦੇਖਣ ਨੂੰ ਮਿਲਿਆ ਜਿੱਦਾਂ ਬੱਚੇ ਅੱਜ ਦਾ ਮਨਵਲ ਉਹਨਾਂ ਦਾ ਬਹੁਤ ਸਾਰੇ ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਚ ਸੀ ਪਰ 12ਵੀਂ ਚ ਮੈਂ ਸਰਕਾਰੀ ਸਕੂਲ ਚ ਟੌਪ ਕੀਤਾ ਹੈ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਨਾ ਪਹਿਲਾਂ ਸੀ ਪ੍ਰਾਈਵੇਟ ਚ ਵੱਢਦੇ ਸੀ ਪਰ ਸਾਨੂੰ ਮੌਕਾ ਲੈ ਇੱਧਰ ਸਕੂਲ ਆਫ ਐਮੀਨੈਂਸ ਦੀ ਤਾਰੀਫਾਂ ਕਰਕੇ ਗਏ ਹੁਣ ਵਿਰੋਧੀ ਪਾਰਟੀਆਂ ਜੋ ਮਰਜੀ ਕਹੀ ਜਾਣ ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ऐसे तो करानी है ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮੈਨੂੰ ਆਈਡੀਆ ਹੈ ਕਿ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ ਉਹ ਆਪਣੇ ਮੈਰਿਟ ਚੋਂ ਨਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਸੋ ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਣਾ ਰਹੇ ਕਿ ਅਸੀਂ ਕੋਈ ਨਾ ਕੋਈ ਗੋਲਤਾ ਦੇਈਏ ਨਾ ਕਿ ਤੁਹਾਨੂੰ ਅਸੀਂ ਸੈਰ ਕਰਾਵਾਂਗੇ ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਤਾਂ ਕਿ ਦੂਜੇ ਅਪਕਮਿੰਗਸ ਨੂੰ ਤਾਂ ਕਿ ਦੂਜੇ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਇੱਕ ਪ੍ਰੇਰਨਾ ਮਿਲ ਸਕੇ ਉਹਦੀ ਜਾਂਚ ਚੱਲ ਰਹੀ ਹੈ ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ ਉਹ ਤੁਹਾਡੇ ਸਾਹਮਣੇ ਸਾਰੇ ਪੰਨੇ ਨਿਕਲੇ ਗਏ ਹਨ ਸਵਾਲ ਹੈ ਕਿ ਕੈਡਰ ਕੇ ਆਪਣੇ ਇੱਕ ਵਿਅਕਤੀ ਕੋ ਵੀਪੀਐਮ ਡੀਐਲ ਲਗਾ ਦਿਆ ਹੈ ਉਸ ਨੂੰ ਕਿਵੇਂ ਦਿੱਖਦਾ ਹੈ ਦੇਖੋ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ ਉਦੋਂ ਮੈਂ ਇਹੀ ਤਾਂ ਕਹਿਣਾ ਕਿ BBMP ਪੰਜਾਬ ਦਾ 60% ਜਿਹੜਾ ਹੈਗਾ ਹਿੱਸਾ ਤੇ ਜਦ ਕੇ ਦੋ ਸਟੇਟਾਂ ਨਾ ਬਾਕੀ ਦੋਨਾਂ ਦਾ 40 ਹੈ ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨ ਮਰਜ਼ੀ ਨਾਲ ਇਹ ਮਨ ਮਰਜ਼ੀ ਦਾ ਚੱਲ ਨਹੀਂ ਨਹੀਂ ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ BBMP ਦਾ ਪੁਨਰਗਠਨ ਚਾਹੁੰਦੇ ਆ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ ਹੁਣ ਜੇ ਹਿਮਾਚਲ ਆਪਣਾ ਹਰਿਆਣਾ ਤੇ ਰਾਜਸਥਾਨ ਚ BJP ਸਰਕਾਰਾਂ ਨੇ ਠੀਕ ਹੈ ਪੰਜਾਬ ਚ ਸਾਡੀ ਸਰਕਾਰ ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟਾਪਿਕ ਤੇ VOTING ਹੋ ਗਈ ਤਾਂ ਪੰਜਾਬ ਜਿਹੜਾ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਸਤਾ ਨੇ BJP ਸਰਕਾਰਾਂ ਨੇ ਉਹ ਦੋ ਵੋਟਾਂ ਪਾ ਦੇਣਗੇ ਦੋ ਇੱਕ ਨਾਲ ਪੰਜਾਬ ਹਾਰ ਜਾਊਗਾ ਕਿਵੇਂ ਜੀ ਜੋ 60% ਹੀ ਸਬੋਰਡ ਦੀ ਵੈਲਿਊ ਵੀ ਤਾਂ ਨਹੀਂ ਹੋਣੀ ਚਾਹੀਦੀ ਉਹਨਾਂ ਦਾ 20-20% ਹੈ ਬਲਕਿ 40% ਦੋਨੇ ਨੇ ਤਾਂ ਉਹਨਾਂ ਦੀ ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ ਉਸ ਸਭ ਨਾਲ ਬੋਰਡ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ ਇਹ ਤਾਂ ਤੱਕਾ ਹੋ ਗਿਆ ਨਾ ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ ਪਾਣੀ 'ਚ ਕੋਈ ਅਸੀਂ ਕਹਿਆ ਸੀ ਵੀ ਤੁਸੀਂ 21 ਤਰੀਕ ਤੱਕ ਆਪਣਾ ਵਰਤ ਲਿਆ 21 ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ ਠੀਕ ਹੈ ਨਾ ਅਗਲੀ 21 ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ ਚਾਹੇ BBMB ਜੋ ਮਰਜ਼ੀ ਕਰੀ ਜਾਏ ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਆ ਇਹ BBMB ਜੋ ਵੀ ਇਹਨਾਂ ਨੇ ਬਣਾਏ ਹੋਏ ਨੇ ਕੋਟ ਜਗ੍ਹਾ ਹੀ ਸੀ ਫਿਰ ਕੀ ਹੋ ਗਿਆ ਕੋਟ ਦੇ ਕੋਟ ਨੇ ਵੀ ਝਾੜੀ ਪਾਈ ਇਹਨਾਂ ਕਿ ਭਈ ਨਹੀਂ ਹਿੱਸਾ ਬਣਦਾ ਕੋਟਾ ਵਰਤ ਕੇ ਤੁਸੀਂ ਆਪਣਾ ਪੰਜਾਬ ਇਸੇ ਹੋਰ ਦਾ ਕੋਟਾ ਨਹੀਂ ਵਰਤਿਆ ਪੰਜਾਬ ਆ ਇਸ ਵਾਰ ਅਸੀਂ ਨੇਰੀ ਆਪਣਾ ਸਿਸਟਮ ਠੀਕ ਕਰ ਰੱਖਿਆ 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ ਦੋ ਤਿੰਨ ਦਿਨਾਂ ਚ ਪਾਣੀ ਜਿਹੜਾ ਓਟੇਲਾਂ ਤੱਕ ਪਹੁੰਚੂਗਾ ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਆ ਪਹਿਲਾ ਵਾਲਾ ਕੰਮ ਨਹੀਂ ਹੈਗਾ ਕਿ ਆ ਪੰਜਾਬ ਨੇ ਆਪਣਾ ਪਾਣੀ ਵਰਤਨ ਨਹੀਂ ਥੱਲੋਂ ਧਰਤੀ ਚੋਂ ਕੱਢੀ ਜਾਂਦੇ ਆ ਬਾਕੀ ਇਹਨਾਂ ਨੂੰ ਦੇ ਦਿੰਦੇ ਸੀ ਉਹ ਪਹਿਲਾਂ ਇਹਨਾਂ ਨਾਲ ਕੋਈ ਆਪਸ ਰਲੇ ਮਿਲੇ ਹੁੰਦੇ ਸੀ ਸੋ ਹੁਣ ਉਹ ਚੱਲਣਾ ਜੀ ਜੀਮ ਸਾਹਿਬ ਕੋਈ ਯਾਦ ਹੈ ਕਿੰਨਾ ਕ ਪਾਣੀ ਜਿਹੜਾ ਵਰਤਿਆ ਜਾਣਾ ਹੈ ਫੈਮਿਨਿਸ ਦੇ ਵਿੱਚ ਕਈ ਸਟੂਡੈਂਟਸ ਰਹਿ ਜਾਂਦੇ ਕਿਉਂਕਿ ਸੀਟਾਂ ਘੱਟ ਹੁੰਦੀਆਂ ਨੇ ਐਂਟ੍ਰੈਂਸ ਐਗਜ਼ਾਮ ਦੇ ਵਿੱਚ ਜਿਆਦਾ ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗੀ ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜ੍ਹਦਾ ਸੀ ਸਿਰਫ ਗਰੀਬਾਂ ਦੇ ਬੱਚੇ ਪੜ ਇਹ ਖਵਾਦੋ ਮਿੱਡੇ ਮੀਲ ਸੋ ਅਸੀਂ ਹੋਰ ਸੀਟਾਂ ਵਧਾਵਾਂਗੇ ਕੋਈ ਅਸੀ ਗੱਲ ਨਹੀਂ ਅਸੀਂ ਕਿਸੇ ਬੱਚੇ ਨੂੰ ਅਨਪੜ੍ਹ ਨਹੀਂ ਰਹਿਣ ਦੇਣਾ ਨਾ ਹੀ ਕੋਈ ਇਹ ਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਮਿਸ਼ਨ ਤੇ ਉਹ ਰਹਿ ਜੇ ਕੋਈ ਇਸ ਤਰ੍ਹਾਂ ਦੀ ਨਹੀਂ ਅਸੀਂ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ ਚ ਜ਼ਿਆਦਾ ਵੇਟਿੰਗ ਲਿਸਟ ਆਈ ਉਹ ਜਿਵੇਂ ਜੀਰੇ ਦਾ ਸਕੂਲ ਸੀ 750 ਬੱਚਾ ਸੀ ਪਹਿਲਾਂ ਉੱਥੇ ਅੱਜ 2200 ਬੱਚਾ ਹੈ ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ ਯਕੀਨ ਬਣਿਆ ਕਿ ਹਾਂ ਸਾਡਾ ਬੱਚਾ ਸਰਕਾਰੀ ਸਕੂਲ ਚ ਪੜ ਕੇ ਵੀ ਟੌਪ ਕਰ ਸਕਦਾ ਹੈ ਇਹ ਨਾ ਪਿਛਲੇ ਦਿਨ ਡਿਊਟੀ ਦੀ ਗੱਲ ਕੀਤੀ ਗਈ ਕਿ ਕਿਤੇ ਦੇਖੋ ਮੈਂ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਹਮਾਇਤੀ ਹਾਂ ਕਿ ਦੇਖੋ ਟੀਚਰਸ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ ਕਦੇ ਵੋਟਾਂ ਦੀ ਡਿਊਟੀ ਲੱਗ ਗਈ ਕਦੇ ਜਨਗਣਨਾ ਚ ਡਿਊਟੀ ਲੱਗ ਗਈ ਕਦੇ ਕੋਰੋਨਾ ਵੇਲੇ ਬਾਡਾਂ ਤੇ ਡਿਊਟੀ ਲਾਤੀ ਸੀ ਟੀਚਰਾਂ ਦੀ ਸੋ ਹੁਣ ਹੁਣ ਵਾਲੇ ਦਿਨਾਂ ਤੇ ਸੈਂਸਸ ਕਰਨਗੇ ਜਨਗਣਨਾ ਜਨਗਣਨਾ ਹੋਣੀ ਹੈ ਟੀਚਰ ਬਸ ਤੇ ਉਹਨਾਂ ਕਿ ਅਸੀਂ ਉਹਨੂੰ ਪਹਿਲਾਂ ਹੀ ਲਿਖ ਕੇ ਦੇਵਾਂਗੇ ਕਿ ਸਾਡੇ ਕੋਲੇ ਟੀਚਰ ਅਸੀਂ ਆਪਣੇ ਜਿਹੜੇ ਨੇ ਇੰਨੀ ਭਾਰੀ ਗਿਣਤੀ ਦੇ ਟੀਚਰ ਦੇ ਦਾਂਗੇ ਤਾਂ ਬੱਚਿਆਂ ਨੂੰ ਜਿਹੜਾ ਉਹ ਸਿਲੇਬਸ ਦੀ ਪ੍ਰੋਬਲਮ ਆ ਜਾਂਦੀ ਹੈ ਅਸੀਂ ਈਵਨ ਆਪਣੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਜ ਆ ਹੋਰ ਸਕੂਲਾਂ 'ਚ ਵੀ ਅਸੀਂ ਕੈਂਪਸ ਮੈਨੇਜਰ ਰੱਖਿਆ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਨੂੰ ਇਹ ਨਾ ਫਿਕਰ ਹੋਵੇ ਕਿ ਫਿਊਜ ਉੱਡ ਗਿਆ ਆ ਪੱਖਾ ਨਹੀਂ ਚੱਲਦਾ ਟੂਟੀ 'ਚ ਪਾਣੀ ਨਹੀਂ ਆਉਂਦਾ ਉਹ ਕੈਂਪਸ ਮੈਨੇਜਰ ਦਾ ਕੰਮ ਹੈ ਹੈਡਮਾਸਟਰ ਦਾ ਧਿਆਨ ਸਿਰਫ ਸੁਪਰਵਾਈਜ਼ਨ ਕਰਨੀ ਪ੍ਰਿੰਸੀਪਲ ਦਾ ਧਿਆਨ ਸਿਰਫ ਐਜੂਕੇਸ਼ਨ ਵਾਲੇ ਪਾਸੇ ਸੁਪਰਵਾਈਜ਼ਨ ਕਰਨੀ ਤੇ ਪੜ੍ਹਾਈ ਵਾਲਾ ਕੰਮ ਕਰਨਾ ਉਹ ਹੋਊਗਾ ਬਸ ਟੀਚਰਾਂ ਨੂੰ ਕੋਈ ਐਕਸਟਰਾ ਬਾਧੂ ਕੋਈ ਇਹੋ ਜਿਹਾ ਕੰਮ ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਉਹ ਨਹੀਂ ਦਿੱਤਾ ਜਾਊਗਾ ਆਪਣੇ ਆਪਣੇ ਜ਼ਿਲ੍ਹਿਆਂ ਚੋਂ 10ਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਪਲੱਸ 2 ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਨੂੰ ਸਨਮਾਨਿਤ ਕੀਤਾ 21,000 ਰੁਪਏ ਦੀ ਸਨਮਾਨਤ ਰਾਸ਼ੀ ਇੱਕ ਟਰੋਫੀ ਪ੍ਰਸ਼ੰਸਾ ਪੱਤਰ ਦੇ ਕੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾਂ ਪੰਜਾਬ ਚੋਂ ਟੌਪ 10 ਸੀਗੇ ਉਹਨਾਂ ਨੂੰ ਵੀ ਘਰੇ ਬੁਲਾ ਪੰਜਾਬ ਚੋਂ ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲੇ ਚੋਂ ਵੀ ਟੌਪ ਕੀਤਾ ਦੋ ਦੋ ਵਾਰੀ ਅੱਜ ਉਹ ਅੱਜ ਜਿਹੜਾ ਸਨਮਾਨ ਚਿੰ ਲੈ ਗਏ ਨੇ ਸੋ ਬੜੀ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ ਅੱਜ ਤੁਸੀਂ ਦੇਖਿਆ ਹੁਣਾ ਤੁਸੀਂ ਪਲੀਜ਼ ਉਹਨਾਂ ਨਾਲ 1 ਟੂ 1 ਵੀ ਬਾਤ ਕਰਿਓ ਉਹਨਾਂ ਨਾਲ ਸਾਰੇ ਨਾ ਤੇ ਪਿੰਡਾਂ ਛੋਟੇ ਛੋਟੇ ਪਿੰਡਾਂ ਚੋਂ ਛੋਟੇ ਛੋਟੇ ਸਕੂਲਾਂ ਚੋਂ ਬੱਚੇ ਜਿਹੜੇ ਨੇ ਉਹ ਨਿਕਲ ਕੇ ਅੱਜ ਟਾਪਰ ਨੇ 99.999.799.3 ਤੱਕ ਦਾ ਕੰਪੀਟੀਸ਼ਨ ਨੇ ਕਿ ਅੱਜ ਬੱਚੀ ਬਹੁਤ ਖੁਸ਼ ਨੇ ਉਹਨਾਂ ਦੇ ਪੇਰੈਂਟਸ ਆਏ ਨੇ ਸੰਸਾਰ ਪੱਤਰ ਵੀ ਦੇ ਕੇ ਗਏ ਨੇ ਕੁਝ ਬੱਚੇ ਲਿਖ ਕੇ ਸੋ ਧੰਨਵਾਦ ਵੀ ਕਰਕੇ ਗਏ ਨੇ ਬੜੀ ਖੁਸ਼ੀ ਹੈ ਕਿ ਸਰਕਾਰੀ ਸਕੂਲਾਂ ਦੀ ਔਰ ਪੰਜਾਬ ਦੀ ਟੋਟਲ ਆਵਰਲ এডੂਕੇਸ਼ਨ ਜਿਹੜੀ ਹੈ ਉਹ ਨੈਸ਼ਨਲ ਐਵਰੇਜ ਤੋਂ ਉੱਪਰ ਜਾ ਰਹੀ ਹੈ ਸਾਡੇ ਰਿਜ਼ਲਟ ਇਹੀ ਅਸੀਂ ਚਾਹੁੰਦੇ ਸੀ ਕਿ ਸਿੱਖਿਆ ਕ੍ਰਾਂਤੀ ਆਵੇ ਤੇ ਸਾਡੇ ਬੱਚੇ ਪੜਨ ਪੜ ਕੇ ਉਹ ਵੱਡੀਆਂ ਨੌਕਰੀਆਂ ਔਰ ਵੱਡੀਆਂ ਅਚੀਵਮੈਂਟਸ ਕਰਨ ਚਾਹੇ ਉਹ ਵਪਾਰ ਵੱਲ ਜਾਣਾ ਚਾਹੁੰਦੇ ਨੇ ਬਿਜ਼ਨਸ ਵੱਲ ਜਾਣਾ ਚਾਹੁੰਦੇ ਨੇ ਕੋਈ ਕੋਈ ਆਈਐਸ ਬਣਨਾ ਚਾਹੁੰਦਾ ਕੋਈ ਫੌਜ ਜਾਣਾ ਚਾਹੁੰਦਾ ਕੋਈ ਸਪੋਰਟਸ ਵੱਲ ਜਾ ਜਿੱਧਰ ਵੀ ਉਹਨਾਂ ਦਾ ਮਨ ਕਰਦਾ ਉਹ ਜਾਣਾ ਸੀ ਸਰਕਾਰ ਜਿਹੜੀ ਹੈ ਉਹਨਾਂ ਨੂੰ 99 ਬਣ ਕੇ ਮੌਕਾ ਦੇਊਗੇ ਉਡਣ ਦਾ ਤੇ ਉਡਾਰੀਆਂ ਅੰਬਰਾਂ ਚੋਂ ਮਾਰ ਲਵਾਂਗੇ। ਅਸਰ ਦੇਖਣ ਦੀ ਅਸਰ ਦੇਖਣ ਨੂੰ ਮਿਲ ਰਿਹਾ ਜਿਹੜੇ ਬੱਚੇ ਅੱਜ ਦਾ ਮਨਵਲ ਹੋਣਾ। ਬਹੁਤ ਸਾਰੇ ਬੱਚਿਆਂ ਨੇ ਕਿਹਾ ਕਿ 10ਵੀਂ ਮੇਰੀ ਜਿਹੜੀ ਸੀ ਉਹ ਪ੍ਰਾਈਵੇਟ ਸਕੂਲ ਚ ਸੀ ਪਰ 12ਵੀਂ ਚ ਮੈਂ ਸਰਕਾਰੀ ਸਕੂਲ ਚ ਟੌਪ ਕੀਤਾ ਹੈ। ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਨਾ ਪਹਿਲਾਂ ਸੀ ਪ੍ਰਾਈਵੇਟ ਚ ਪੜਦੇ ਸੀ ਪਰ ਸਾਨੂੰ ਮਾਹੌਲ ਇੱਧਰ ਸਕੂਲ ਆਫ ਐਮੀਨੈਂਸ ਦੀ ਤਾਰੀਫਾਂ ਕਰਕੇ ਗਏ ਆ। ਹੁਣ ਵਿਰੋਧੀ ਪਾਰਟੀਆਂ ਜੋ ਮਰਜ਼ੀ ਕਹੀ ਜਾਣ ਪਰ ਇਹਨਾਂ ਬੱਚਿਆਂ ਨੂੰ ਪੁੱਛਿਓ ਕਿ ਉੱਥੇ ਤੁਹਾਨੂੰ ਕਿਹੋ ਜਿਹਾ ਮਾਹੌਲ ਮਿਲਿਆ। ਹਾਂਜੀ। ਉਹ ਜਾਣਗੇ ਜਾਂ ਨੈਕਸਟ ਐਸੇ ਤੋ ਕਰਾਂਗੇ ਤੇ ਜਿੰਨੇ ਬੱਚੇ ਨੇ ਉਹਨਾਂ ਨੂੰ ਇੱਕ ਇੱਕ ਮੈਨੂੰ ਆਈਡੀਆ ਹੈ ਕਿ ਪ੍ਰਿੰਸੀਪਲ ਸਾਹਿਬ ਨੇ ਜ਼ੀਰਾ ਤੋਂ ਉਹ ਆਪਣੇ ਮੈਰਿਟ ਚ ਆਉਣ ਵਾਲੇ ਬੱਚਿਆਂ ਨੂੰ ਦਿੱਲੀ ਵਗੈਰਾ ਲੈ ਕੇ ਜਾਂਦੇ ਸੋ ਅਸੀਂ ਚਾਹੁੰਦੇ ਆ ਕਿ ਬੱਚਿਆਂ ਨੂੰ ਕੋਈ ਨਾ ਕੋਈ ਇਸ ਤਰ੍ਹਾਂ ਦੀ ਪ੍ਰੇਰਣਾ ਰਹੇ ਕਿ ਅਸੀਂ ਕੋਈ ਨਾ ਕੋਈ ਗੋਲ ਤਾਂ ਦੇਈਏ ਨਾ ਕਿ ਤੁਹਾਨੂੰ ਅਸੀਂ ਸ਼ਹਿਰ ਕਰਾਵਾਂਗੇ ਤੁਹਾਨੂੰ ਅਸੀਂ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਹਿਰ ਅਸੀਂ ਚੁਣਾਂਗੇ ਉੱਥੇ ਲੈ ਕੇ ਜਾਵਾਂਗੇ ਔਰ ਸਰਕਾਰ ਵੱਲੋਂ ਉਹਨਾਂ ਨੂੰ ਬਣਦਾ ਮਾਨ ਸਨਮਾਨ ਤਾਂ ਕਿ ਦੂਜੇ ਅਪਕਮਿੰਗਸ ਨੂੰ ਤਾਂ ਕਿ ਦੂਜੇ ਬੱਚਿਆਂ ਨੂੰ ਆਉਣ ਵਾਲਿਆਂ ਨੂੰ ਇੱਕ ਪ੍ਰੇਰਨਾ ਮਿਲ ਸਕੇ ਉਹਦੀ ਜਾਂਚ ਚੱਲ ਰਹੀ ਹੈ ਉਹਦੀ ਜਾਂਚ ਚੱਲ ਰਹੀ ਹੈ ਔਰ ਜੋ ਵੀ ਜਾਂਚ ਦੇ ਵਿੱਚ ਆਊਗਾ ਉਹ ਤੁਹਾਡੇ ਸਾਹਮਣੇ ਸਵਾਲ ਹੈ ਕਿ ਕੈਡਰ ਕੇ ਆਪਣੇ ਇੱਕ ਵਿਅਕਤੀ ਕੋ ਵੀਪੀਐਮ ਡੀ ਲਗਾ ਦਿਆ ਹੈ ਉਸ ਨੂੰ ਕਿਵੇਂ ਦਿੱਖਦਾ ਹੈ ਦੇਖੋ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਉਹ ਤਾਂ ਪਹਿਲਾਂ ਵੀ ਲਾਈ ਜਾਂਦੇ ਆ ਨਾ ਤਾਂ ਮੈਂ ਇਹੀ ਤਾਂ ਕਹਿਣਾ ਕਿ BBMP ਪੰਜਾਬ ਦਾ 60% ਜਿਹੜਾ ਹੈਗਾ ਹਿੱਸਾ ਤੇ ਜਦ ਕੇ ਦੋ ਸਟੇਟਾਂ ਨਾ ਬਾਕੀ ਦੋਨਾਂ ਦਾ 40 ਹੈ ਤੇ ਅਫਸਰ ਤੁਸੀਂ ਜਾਂ ਜਿਹੜੇ ਮੈਂਬਰ ਨੇ ਉਹ ਤੁਸੀਂ ਆਪਣੇ ਲਾ ਰਹੇ ਹੋ ਮਨ ਮਰਜ਼ੀ ਨਾਲ ਇਹ ਮਨ ਮਰਜ਼ੀ ਦਾ ਚੱਲ ਨਹੀਂ ਨਹੀਂ ਜਦੋਂ ਅਸੀਂ ਇਹੀ ਮੰਗ ਕਰਤੀ ਕਿ ਅਸੀਂ BBMP ਦਾ ਪੁਨਰਗਠਨ ਚਾਹੁੰਦੇ ਆ ਕਿ ਦੁਬਾਰਾ ਬਣਾਈਏ ਤੇ ਜਿਹੜਾ ਜਿਹਨੂੰ ਜਿੰਨਾ ਹਿੱਸਾ ਬਣਦਾ ਉਹਨੂੰ ਈਵਨ ਵੋਟ ਵੀ ਹੁਣ ਜੇ ਹਿਮਾਚਲ ਬਣਾ ਹਰਿਆਣਾ ਤੇ ਰਾਜਸਥਾਨ ਚ BJP ਸਰਕਾਰਾਂ ਨੇ ਠੀਕ ਹੈ ਪੰਜਾਬ ਚ ਸਾਡੀ ਸਰਕਾਰ ਕੱਲ ਨੂੰ ਤਿੰਨੇ ਬੈਠੇ ਆ ਕਿਤੇ ਕਿਸੇ ਟਾਪਿਕ ਤੇ VOTING ਹੋ ਗਈ ਤਾਂ ਪੰਜਾਬ ਜਿਹੜਾ ਪੰਜਾਬ ਨੂੰ ਛੱਡ ਕੇ ਹਰਿਆਣਾ ਤੇ ਜਿਹੜਾ ਰਸਤਾ ਨੇ BJP ਸਰਕਾਰਾਂ ਨੇ ਉਹ ਦੋ ਵੋਟਾਂ ਵਾਧਣਗੇ ਦੋ ਇੱਕ ਨਾਲ ਪੰਜਾਬ ਹਾਰ ਜਾਊਗਾ ਕਿਵੇਂ ਜੀ ਜੋ 60% ਸਪੋਰਟ ਦੀ ਵੈਲਿਊ ਵੀ ਤਾਂ ਨਹੀਂ ਹੋਣੀ ਚਾਹੀਦੀ ਉਹਨਾਂ ਦਾ 20-20% ਹੈ ਬਲਕਿ 40% ਦੋਨੇ ਨੇ ਤਾਂ ਉਹਨਾਂ ਦੀ ਦੋਨਾਂ ਦੀਆਂ ਵੋਟਾਂ ਦਾ 40% ਹੋਣਾ ਚਾਹੀਦਾ ਉਸ ਸਭ ਨਾਲ ਵੋਟ ਦੀ ਵੈਲਿਊ ਹੋਣੀ ਚਾਹੀਦੀ ਹੈ ਨਾ ਇਹ ਤਾਂ ਤੱਕਾ ਹੋ ਗਿਆ ਨਾ ਸੋ 21 ਤਰੀਕ ਤੱਕ ਉਹਨਾਂ ਦਾ ਪਾਣੀ ਵਿੱਚ ਕੋਈ ਅਸੀਂ ਕਹਿਆ ਸੀ ਵੀ ਤੁਸੀਂ 21 ਤਰੀਕ ਤੱਕ ਆਪਣਾ ਵਾਰਤ ਲਿਆ 21 ਤਰੀਕ ਤੋਂ ਬਾਅਦ ਅਸੀਂ ਉਹਨਾਂ ਦਾ ਪਾਣੀ ਜਿਹੜਾ ਹੈ ਉਹ ਉਹਨਾਂ ਨੂੰ ਜਿੰਨਾ ਉਹਨਾਂ ਦਾ ਕੋਟਾ ਬਣਦਾ ਉਹ ਦੇਤਾ ਠੀਕ ਹੈ ਨਾ ਅਗਲੀ 21 ਤੋਂ ਪਹਿਲਾਂ ਹੁਣ ਸਾਥੋਂ ਮੰਗਣ ਨਾ ਚਾਹੇ BBMP ਜੋ ਮਰਜ਼ੀ ਕਰੀ ਜਾਏ ਜਿਹੜਾ ਪਾਣੀਆਂ ਦੇ ਰਖਵਾਲੀ ਜਿਹੜੀ ਹੈ ਪੰਜਾਬ ਦੇ ਲੋਕ ਕਰਦੇ ਆ ਇਹ BBMP ਜੋ ਵੀ ਇਹਨਾਂ ਨੇ ਬਣਾਏ ਹੋਏ ਨੇ ਕੋਟ ਚ ਗਈ ਸੀ ਫਿਰ ਕੀ ਹੋ ਗਿਆ ਕੋਟ ਦੇ ਕੋਟ ਨੇ ਵੀ ਝਾੜ ਹੀ ਪਾਈ ਇਹਨਾਂ ਨੂੰ ਕਿ ਭਾਈ ਨਹੀਂ ਹਿੱਸਾ ਬਣਦਾ ਕੋਟਾ ਵਰਤ ਕੇ ਤੁਸੀਂ ਆਪਣਾ ਪੰਜਾਬ ਕਿਸੇ ਹੋਰ ਦਾ ਕੋਟਾ ਨਹੀਂ ਵਰਤਿਆ ਪੰਜਾਬ ਆ ਇਸ ਵਾਰ ਅਸੀਂ ਨੇਰੀ ਆਪਣਾ ਸਿਸਟਮ ਠੀਕ ਕਰ ਰੱਖਿਆ 1 ਜੂਨ ਤੋਂ ਝੋਨਾ ਲੱਗ ਰਿਹਾ ਸਾਡਾ ਸਾਨੂੰ ਅੱਜ ਜਾਂ ਕੱਲ ਤੋਂ ਪਾਣੀ ਛੱਡਣਾ ਪੈਣਾ ਦੋ ਤਿੰਨ ਦਿਨਾਂ ਚ ਪਾਣੀ ਜਿਹੜਾ ਹੋਟਲਾਂ ਤੱਕ ਪਹੁੰਚੂਗਾ ਸੋ ਸਾਨੂੰ ਅਸੀਂ ਆਪਣਾ ਪਾਣੀ ਆਪ ਵਰਤ ਰਹੇ ਆ ਪਹਿਲਾਂ ਵਾਲਾ ਕੰਮ ਨਹੀਂ ਹੈਗਾ ਕਿ ਆ ਪੰਜਾਬ ਨੇ ਆਪਣਾ ਪਾਣੀ ਵਰਤਨ ਨਹੀਂ ਥੱਲੋਂ ਧਰਤੀ ਚੋਂ ਕੱਢੀ ਜਾਂਦੇ ਆ ਬਾਕੀ ਇਹਨਾਂ ਨੂੰ ਦੇ ਦਿੰਦੇ ਸੀ ਉਹ ਪਹਿਲਾਂ ਇਹਨਾਂ ਨਾਲ ਕੋਈ ਆਪਚਰਲੇ ਮਿਲੇ ਹੁੰਦੇ ਸੀ ਸੋ ਹੁਣ ਉਹ ਨਹੀਂ ਚੱਲਦਾ ਕਿੰਨਾ ਕ ਪਾਣੀ ਜਿਹੜਾ ਵਰਤਿਆ ਜਾਣਾ ਹੈ ਫੈਮਿਨਸ ਦੇ ਵਿੱਚ ਕਿ ਸਟੂਡੈਂਟਸ ਰਹਿ ਜਾਂਦੇ ਕਿਉਂਕਿ ਸੀਟਾਂ ਘਟ ਹੁੰਦੀ ਰੈਂਟਰੈਂਸ ਐਗਜ਼ਾਮ ਦੇ ਵਿੱਚ ਜਿਆਦਾ ਪਹਿਲੀ ਗੱਲ ਤਾਂ ਤੁਸੀਂ ਇਸ ਗੱਲ ਦੀ ਵਧਾਈ ਦਿਓ ਕਿ ਸਰਕਾਰੀ ਸਕੂਲਾਂ 'ਚ ਵੀ ਵੇਟਿੰਗ ਹੋਣ ਲੱਗੀ ਪਹਿਲਾਂ ਸਰਕਾਰੀ ਸਕੂਲਾਂ 'ਚ ਕੌਣ ਪੜਾਉਂਦਾ ਸੀ ਸਿਰਫ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਕਿ ਦਲੀਆ ਖਾਣ ਵਾਲੀਆਂ ਬਿਲਡਿੰਗਾਂ ਬਣ ਗਈਆਂ ਸੀ ਵੀ ਅੱਧੀ ਛੁੱਟੇ ਵੇਲੇ ਦਲੀਆ ਖਵਾ ਦੋ ਮਿੱਡੇ ਮੀਲ ਸੋ ਅਸੀਂ ਹੋਰ ਸੀਟਾਂ ਵਧਾਵਾਂਗੇ ਕੋਈ ਅਸੀ ਗੱਲ ਨਹੀਂ ਅਸੀਂ ਕਿਸੇ ਬੱਚੇ ਨੂੰ ਅਨਪੜ੍ਹ ਨਹੀਂ ਰਹਿਣ ਦੇਣਾ ਨਾ ਹੀ ਕੋਈ ਇਹ ਦੇ ਕਰਕੇ ਕਿ ਉਹਨੂੰ ਕਿਤੇ ਨਹੀਂ ਮਿਲਿਆ ਮਿਸ਼ਨ ਤੇ ਉਹ ਰਹਿ ਜੇ ਉਹੀ ਇਸ ਤਰ੍ਹਾਂ ਦੀ ਨਹੀਂ ਅਸੀਂ ਅਗਲੇ ਸਾਲ ਡਿਮਾਂਡ ਦੇਖ ਕੇ ਕਿਹੜੇ ਕਿਹੜੇ ਸਕੂਲਾਂ ਚ ਜ਼ਿਆਦਾ ਵੇਟਿੰਗ ਲਿਸਟ ਆਈ ਉਹ ਜਿਵੇਂ ਜੀਰੇ ਦਾ ਸਕੂਲ ਸੀ 750 ਬੱਚਾ ਸੀ ਪਹਿਲਾਂ ਉੱਥੇ ਅੱਜ 2200 ਬੱਚਾ ਹੈ ਸੋ ਇਹ ਅੱਛੀ ਗੱਲ ਹੈ ਕਿ ਪੇਰੈਂਟਸ ਦਾ ਭਰੋਸਾ ਬਣਿਆ ਯਕੀਨ ਬਣਿਆ ਕਿ ਹਾਂ ਸਾਡਾ ਬੱਚਾ ਸਰਕਾਰੀ ਸਕੂਲ ਚ ਪੜ ਕੇ ਵੀ ਟੌਪ ਕਰ ਸਕਦਾ ਹੈ ਜੀ ਇਹ ਗੱਲ ਸੀ ਕਿ ਸੀਐਮ ਸਾਹਿਬ ਇਛਰੇ ਦਿਨੀ ਗੱਲ ਕੀਤੀ ਹੈ ਕਿ ਦੇਖੋ ਮੈਂ ਮੈਂ ਪਹਿਲੇ ਦਿਨੋਂ ਇਸ ਗੱਲ ਦਾ ਹਮਾਇਤੀ ਹਾਂ ਕਿ ਦੇਖੋ ਟੀਚਰਸ ਨੂੰ ਨਾ ਸਿਰਫ ਟੀਚਿੰਗ ਦਾ ਕੰਮ ਮਿਲਣਾ ਚਾਹੀਦਾ ਕਦੇ ਵੋਟਾਂ ਦੀ ਡਿਊਟੀ ਲੱਗ ਗਈ ਕਦੇ ਜਨਗਣਨਾ ਚ ਡਿਊਟੀ ਲੱਗ ਗਈ ਕਦੇ ਕੋਰੋਨਾ ਵੇਲੇ ਬਾੜਾਂ ਤੇ ਡਿਊਟੀ ਲਾਤੀ ਸੀ ਟੀਚਰਾਂ ਦੀ ਸੋ ਹੁਣ ਹੁਣ ਵਾਲੇ ਦਿਨਾਂ ਚ ਸੈਂਸਸ ਕਰਨਗੇ ਬਿਲਕੁਲ ਜਨਗਣਨਾ ਜਨਗਣਨਾ ਹੋਣੀ ਹੈ ਟੀਚਰ ਵਾਸਤੇ ਉਹਨਾਂ ਨੇ ਕਿਹਾ ਅਸੀਂ ਉਹਨਾਂ ਨੂੰ ਪਹਿਲਾਂ ਹੀ ਲਿਖ ਕੇ ਦੇਵਾਂਗੇ ਕਿ ਸਾਡੇ ਕੋਲੇ ਟੀਚਰ ਅਸੀਂ ਆਪਣੇ ਜਿਹੜੇ ਨੇ ਇੰਨੀ ਭਾਰੀ ਗਿਣਤੀ ਚ ਟੀਚਰ ਦੇ ਲਾਂਗੇ ਤਾਂ ਬੱਚਿਆਂ ਨੂੰ ਜਿਹੜਾ ਉਹ ਸਿਲੇਬਸ ਦੀ ਪ੍ਰੋਬਲਮ ਆ ਜਾਂਦੀ ਹੈ ਅਸੀਂ ਇਵਨ ਆਪਣੇ ਸਕੂਲ ਆਫ ਐਮੀਨੈਂਸ ਦੇ ਵਿੱਚ ਵੀ ਜਾਂ ਹੋਰ ਸਕੂਲਾਂ 'ਚ ਵੀ ਅਸੀਂ ਕੈਂਪਸ ਮੈਨੇਜਰ ਰੱਖਿਆ ਹੈ ਤਾਂ ਕਿ ਹੈਡਮਾਸਟਰ ਜਾਂ ਪ੍ਰਿੰਸੀਪਲ ਨੂੰ ਇਹ ਨਾ ਫਿਕਰ ਹੋਵੇ ਕਿ ਫਿਊਜ ਉੱਡ ਗਿਆ ਆ ਪੱਖਾ ਨਹੀਂ ਚੱਲਦਾ ਟੂਟੀ 'ਚ ਪਾਣੀ ਨਹੀਂ ਆਉਂਦਾ ਉਹ ਕੈਂਪਸ ਮੈਨੇਜਰ ਦਾ ਕੰਮ ਹੈ ਉਹ ਹੈਡਮਾਸਟਰ ਦਾ ਧਿਆਨ ਸਿਰਫ ਸੁਪਰਵਾਈਜ਼ਨ ਕਰਨੀ ਪ੍ਰਿੰਸੀਪਲ ਦਾ ਧਿਆਨ ਸਿਰਫ ਐਜੂਕੇਸ਼ਨ ਵਾਲੇ ਪਾਸੇ ਸੁਪਰਵਾਈਜ਼ਨ ਕਰਨੀ ਤੇ ਪੜ੍ਹਾਈ ਵਾਲਾ ਕੰਮ ਕਰਨਾ ਉਹ ਹੋਊਗਾ ਬਟ ਟੀਚਰਾਂ ਨੂੰ ਕੋਈ ਐਕਸਟਰਾ ਵਾਧੂ ਕੋਈ ਇਹੋ ਜਿਹਾ ਕੰਮ ਜਿਹਦੇ ਨਾਲ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਉਹ ਨਹੀਂ ਦਿੱਤਾ ਜਾਂਦਾ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਦਸਵੀਂ ਚੋਂ ਤੇ ਆਪਣੇ ਆਪਣੇ ਜ਼ਿਲ੍ਹਿਆਂ ਚੋਂ ਪਲੱਸ 2 ਦੇ ਵਿੱਚੋਂ ਫਰਸਟ ਆਏ ਨੇ ਉਹਨਾਂ ਨੂੰ ਸਨਮਾਨਿਤ ਕੀਤਾ 21,000 ਰੁਪਏ ਦੀ ਸਨਮਾਨਤ ਰਾਸ਼ੀ ਇੱਕ ਟਰੋਫੀ ਪ੍ਰਸ਼ੰਸਾ ਪੱਤਰ ਦੇ ਕੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਬੱਚੇ ਪੰਜਾਬ ਚੋਂ ਟੌਪ 3 ਸੀਗੇ ਜਾਂ ਪੰਜਾਬ ਚੋਂ ਟੌਪ 10 ਸੀਗੇ ਉਹਨਾਂ ਨੂੰ ਵੀ ਘਰੇ ਭਲਾ ਪੰਜਾਬ ਚੋਂ ਪਰ ਉਹਨਾਂ ਚੋਂ ਕੁਝ ਬੱਚੇ ਉਹ ਵੀ ਨੇ ਜਿਹੜੇ ਜ਼ਿਲ੍ਹੇ ਚੋਂ ਵੀ ਟੌਪ ਕੀਤਾ ਦੋ ਦੋ ਵਾਰੀ ਅੱਜ ਉਹ ਜਿਹੜਾ ਸਨਮਾਨ ਚਿੰ ਲੈ ਗਏ ਨੇ ਸੋ ਬੜੀ ਅੱਛੀ ਗੱਲ ਹੈ ਕਿ ਸਾਡੇ ਜਿਹੜੇ ਬੱਚੇ ਛੋਟੇ ਛੋਟੇ ਪਿੰਡਾਂ ਦੇ ਬੱਚੇ ਅੱਜ ਤੁਸੀਂ ਦੇਖਿਆ ਹੋਣਾ ਤੁਸੀਂ ਪਲੀਜ਼ ਉਹਨਾਂ ਨਾਲ 1 2